ਅੱਜ ਤੁਹਾਨੂੰ ਇੱਕ ਅਜਿਹੇ ਜੋੜੇ ਨਾਲ ਮਿਲਾਉਣ ਜਾ ਰਹੇ ਹਾਂ, ਉਹ ਜੋੜਾ ਜਿਹੜਾ ਘਰ ਦੇ ਕੰਮਾਂ ਦੇ ਨਾਲ ਨਾਲ 8 ਕਿੱਲੇ ਦੀ ਜਿਹੜੀ Organic ਖੇਤੀ ਕਰਦੇ ਨੇ।
ਚੰਗਾ ਭਲਾ ਬਿਜ਼ਨਸ ਸੀਗਾ, ਸੈੱਟ ਸੀਗਾ, ਹੋਰ ਕਿਸੇ ਕੰਮ 'ਚ ਕਰ ਤੂੰ, ਇਹ ਇੱਥੇ ਤਾਂ ਲੋਕ ਭੱਜ ਰਹੇ ਆ। ਤੇ ਮੈਂ ਕਿਹਾ ਯਾਰ ਵੀ ਇਹਦੀ ਤਾਂ ਲੋੜ ਤਿੰਨ ਟਾਈਮ, ਮਤਲਬ ਇਹ ਕਿੱਥੋਂ ਘਾਟੇ ਦਾ ਸੌਦਾ ਹੋ ਸਕਦਾ। ਟੈਕਨੀਕਾਂ ਵੇਖੀਆਂ, ਮਤਲਬ ਇਹਦੇ 'ਚ ਸੰਘਰਸ਼ ਕੀਤੇ, ਫੇਲ ਵੀ ਹੋਏ, ਫੇਰ ਨਾ ਕੀ ਆ, ਪਰ ਇਸ 'ਚ ਐਂ ਵਾ ਵੀ ਛੱਡਿਆ ਨਹੀਂ ਗਾ ਇਹ ਰਾਹ।
ਟਰੈਕਟਰ ਚਲਾਉਂਦੇ ਵੀ ਦੇਖਿਆ, ਪਾਣੀ ਲਾਉਂਦੇ ਵੀ ਦੇਖਿਆ, ਆਮ ਜਿਹੜੀ ਲੇਡੀਜ਼ ਆ ਘਰੇ ਬਹਿ ਕੇ ਕੰਮ ਮਸਾਂ ਹੀ ਕਰਦੀਆਂ।
ਜਿਹੜੀ ਚੀਜ਼ ਆਪਾਂ ਪੇਟ 'ਚ ਪਾਉਣੀ ਆ, ਜੇ ਆਪਾਂ ਉਹ ਪੈਦਾ ਕਰਨ ਨੂੰ ਹੀ ਆਪਣਾ ਦਿਮਾਗ ਇਹ ਕਹਿ ਰਿਹਾ ਕਿ ਨਹੀਂ, ਇਹ ਵਧੀਆ ਕੰਮ ਨਹੀਂ ਆ। ਸੋ ਮੈਨੂੰ ਤਾਂ ਆਪਣੇ ਜੀਵਨ 'ਚ ਸਭ ਤੋਂ ਵਧੀਆ ਕੰਮ ਹੀ ਇਹ ਲੱਗਿਆ ਵੀ ਜੋ ਤੁਸੀਂ ਪੈਦਾ ਕਰ ਰਹੇ ਆ ਉਹ ਕਿਸੇ ਦੇ ਕਾਬਿਲ ਹੋਵੇ, ਇਨਸਾਨ ਉਹਨੂੰ ਬਿਨਾਂ ਸੋਚੇ ਸਮਝੇ ਇੱਕ ਭਰੋਸੇ ਦੇ ਨਾਲ ਖਾ ਸਕੇ ਕਿ ਇਹ ਮੇਰੀ ਸਿਹਤ ਨਾਲ ਕੋਈ ਖਿਲਵਾੜ ਨਹੀਂ ਕਰ ਰਿਹਾ।
ਕੁਦਰਤੀ ਨਦੀਨ ਨੇ ਤੁਹਾਨੂੰ ਕੁਛ ਨਾ ਕੁਛ ਵਾਪਸ ਦੇ ਕੇ ਜਾਣਾ ਹੁੰਦਾ, ਇਹ ਨਹੀਂ ਗਾ ਵੀ ਨਦੀਨ ਇਕੱਲਾ ਇਹੀ ਆ। ਹੁਣ ਆਪਾਂ ਚੱਲਦੇ ਆ, ਆਹ ਤੁਹਾਨੂੰ ਲੱਗਦਾ ਕੋਈ ਲਸਣ ਲੁਸਣ ਹੋਊਗਾ? ਹੁਣ ਮੈਂ ਤੁਹਾਨੂੰ ਲਸਣ ਤੁਸੀਂ ਕੋਈ ਪੱਟ ਲਓ ਤੇ ਤਕਰੀਬਨ ਕੈਮੀਕਲ ਤੋਂ ਵੀ ਵੱਡਾ ਹੋਊਗਾ। ਆਹ ਦੇਖੋ ਕਿਉਂ ਵੱਡਾ ਹੈ, ਤੁਸੀਂ ਇਹਦਾ ਸਾਈਜ਼ ਵੇਖੋ ਤੇ ਇਹਦੀ ਹਾਈਟ ਵੇਖੋ, ਜਿਹੜਾ ਆਮ ਆਪਣੇ ਚੀਜ਼ ਤੇ ਆ 2-2 ਫੁੱਟ ਤੇ ਜਾ ਵੜਦਾ।
ਕਿਸ ਤਰ੍ਹਾਂ ਮਾਈਂਡ 'ਚ ਆਇਆ ਵੀ ਇਹ ਕੰਮ ਆਪਾਂ ਸ਼ੁਰੂ ਕਰਨਾ ਖੇਤੀ ਦਾ? ਇੱਕ ਵਧੀਆ ਕਾਰੋਬਾਰ ਸੀਗਾ ਦੁੱਧ ਦਾ, ਉਧਰੋਂ ਇੱਧਰ ਹੋਏ।
ਹਾਂਜੀ, ਮੇਰੇ ਐਕਚੁਅਲੀ ਜਿਹੜੀ ਸਹੀ 'ਚ ਰੁਝਾਨ ਆਇਆ, ਫਾਦਰ ਸਾਹਿਬ 2010 'ਚ ਐਕਸਪਾਇਰ ਹੁੰਦੇ ਆ, ਤਾਂ ਉਹਨਾਂ ਨੂੰ 8 ਜਾਂ 9 'ਚ 3 ਸਾਲ ਕਿਸੇ ਇਹ ਹੋਸਪਿਟਲ ਲੈ ਕੇ ਗਏ, ਕਿਤੇ ਉਹ ਹੋਸਪਿਟਲ ਲੈ ਕੇ ਗਏ, ਕਿਤੇ ਕੋਈ ਗੁਰਦੇ ਵਾਲੇ ਤੇ ਕਿਤੇ ਕੋਈ ਬ੍ਰੇਨ ਹੈਮਰੇਜ ਹੋ ਗਈ ਲਾਸਟ 'ਤੇ। ਤਾਂ ਮਤਲਬ ਮੈਡੀਕਲ ਲਾਈਨ ਦੇ ਵਿੱਚ ਵਾਹ ਪਿਆ ਵੀ ਵੇਖਿਆ ਵੀ ਯਾਰ ਇਹਦੇ ਵਿੱਚ ਹੈ ਨਹੀਂ ਕੁਛ, ਮਤਲਬ ਬੰਦੇ ਬਿਮਾਰ ਹੋ ਜਾਂਦੇ। ਵੀ ਮੇਰਾ ਜਿਹੜਾ ਮਤਲਬ ਦਾਦਾ ਜੀ ਸੀਗੇ ਉਹ ਇਹ ਤੋਂ ਸਟਰੋਂਗ ਸੀਗੇ, ਅਤੇ ਮਤਲਬ ਸਾਨੂੰ ਵੀ ਇਹੀ ਨਿੱਕੇ ਨਿੱਕੇ ਨੂੰ ਛੋਟੇ ਲੈਵਲ 'ਚ ਵਿੱਚ ਉਨੇ ਸਟਰੋਂਗ ਨਹੀਂ ਵੇਖ ਰਹੇ ਸੀ ਜਿੰਨੇ ਆਪਣੇ ਬਜ਼ੁਰਗ ਪਹਿਲਾਂ ਸੀਗੇ। ਮੈਂ ਵੇਖਿਆ ਵੀ ਕਿਤੇ ਨਾ ਕਿਤੇ ਜਿਹੜੀ ਗੜਬੜ ਹੋ ਰਹੀ ਆ, ਮਤਲਬ ਆਪਣੀ ਜਿਹੜੀ ਧਰਤੀ ਨਾਲ ਜਿਹੜੀ ਖਿਲਵਾੜ ਕਰ ਰਹੇ ਆ ਉਹਦੇ ਨਾਲ ਹੋ ਰਿਹਾ। ਤਾਂ ਫਿਰ ਇੱਕ ਲੈਕਚਰ ਹੋਇਆ 2011 ਦੇ ਵਿੱਚ ਰਜੀਵ ਦੀਕਸ਼ਿਤ ਦਾ, ਉੱਥੋਂ ਮਤਲਬ ਲੈਕਚਰ ਅਟੈਂਡ ਕਰਨ ਗਏ, ਉੱਥੋਂ ਪਤਾ ਲੱਗਿਆ ਵੀ ਜਿਹੜੀ ਆਪਾਂ ਸਭ ਤੋਂ ਵੱਡੀਆਂ ਪ੍ਰੋਬਲਮਸ ਆ ਜਿਹੜੀਆਂ ਘਰਾਂ ਦੇ ਵਿੱਚ ਆਪਾਂ ਨਿੱਕੀ ਨਿੱਕੀਆਂ ਚੀਜ਼ਾਂ ਯੂਜ਼ ਕਰਨ ਲੱਗ ਗਏ, ਜਿਹੜਾ ਕੋਆਪਰੇਟ ਦੀ ਦੇਣ ਸੀਗੀ। ਐਗਜ਼ਾਮਪਲ ਲਾ ਲਓ ਵੀ ਤੁਸੀਂ ਸਵੇਰ ਦੇ ਜਿਹੜਾ ਟੂਥ ਪੇਸਟ ਤੋਂ ਲੈ ਕੇ ਜਿਹੜਾ ਸ਼ਾਮ ਤੱਕ ਜਿਹੜਾ ਭਾਂਡੇ ਧੋਣ ਵਾਲਾ ਜਿਹੜਾ ਸਾਬਣ ਆ, ਉਹ ਸਾਰੇ ਹੀ ਆਪਣੇ ਨੂੰ ਕਿਤੇ ਨਾ ਕਿਤੇ ਖਿਲਵਾੜ ਕਰਦੇ ਆ। ਤਾਂ ਜਿਹੜਾ ਖੇਤੀ ਦੇ ਵਿੱਚ ਵੀ ਆਪਾਂ ਐਗਜ਼ਾਮਪਲ ਦੇਖ ਲਈਏ ਵੀ।
ਜਿਹੜਾ ਤੱਤ ਸੀਗੇ ਵੀ ਜਿਹੜਾ ਅੱਗੇ ਜਾਂ ਇੱਕ ਜਾਂ ਦੋ ਜਾਂ ਚਾਰ ਰੋਟੀਆਂ ਨਾਲ ਹੀ ਮਤਲਬ ਬੰਦੇ ਨੂੰ ਸ਼ਾਮ ਤੱਕ ਭੁੱਖ ਨਹੀਂ ਲੱਗਦੀ ਸੀ, ਹੁਣ ਆਪਣੇ ਕੋਲ ਇੰਨੇ ਵੰਨ ਸੁਵੰਨੇ ਪਦਾਰਥ ਆ, ਪਰ ਉਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਜ਼ੀਰੋ ਕਰਤੀ। ਜਿੰਨੀ ਨਿਊਟ੍ਰੀਸ਼ਨ ਵੈਲਿਊ ਜ਼ੀਰੋ ਹੋਈ ਗਈ ਆ, ਘਟੀ ਗਈ ਆ, ਘਟੀ ਗਈ ਆ, ਮਤਲਬ ਤਾਂ ਆਪਾਂ ਨੂੰ ਤੱਤ ਪੂਰੇ ਨਹੀਂ ਹੋ ਰਹੇ। ਅਤੇ ਦੋ ਡਾਕਟਰ ਕਹਿੰਦੇ ਮਲਟੀ ਵਿਟਾਮਿਨਸ ਖਾ ਲਓ ਜਾਂ ਉਹ ਕੁਝ ਤੁਸੀਂ ਆਹ ਖਾ ਲਓ, ਆਹ ਖਾ ਲਓ। ਤਾਂ ਐਗਜ਼ੈਕਟ 'ਚ ਤਾਂ ਮਿੱਟੀ 'ਚੋਂ ਖਤਮ ਕੀਤਾ, ਤਾਂ ਹੀ ਆਪਾਂ ਨੂੰ ਲੋੜਾਂ ਪੈ ਗਈਆਂ, ਕਿਉਂਕਿ ਆਪਣੇ ਬਜ਼ੁਰਗ ਤਾਂ ਗਿਣਤੀ ਦੀਆਂ ਚੀਜ਼ਾਂ ਖਾਂਦੇ ਸੀਗੇ। ਅੱਜ ਜਿੰਨੀਆਂ ਆਪਾਂ ਨੂੰ ਚੀਜ਼ਾਂ ਮਿਲਦੀਆਂ ਵਾ, ਉਦੋਂ ਤਾਂ ਮਤਲਬ ਕਹਿ ਲਈਏ ਵੀ ਜੇ ਪੰਜਵਾਂ ਜਾਂ ਸੱਤਵਾਂ ਹਿੱਸਾ ਹੀ ਮਸਾਂ ਸੀਗੀਆਂ, ਤਾਂ ਪਰ ਉਹ ਤਕੜੇ ਸੀਗੇ, ਆਪਦੇ ਘਰੇ ਉਹਨਾਂ ਦੀ ਸਾਰੀਆਂ ਚੀਜ਼ਾਂ ਜ਼ਰੂਰਤਾਂ ਪੂਰੀਆਂ ਸੀ। ਤਾਂ ਫਿਰ ਮਤਲਬ ਖੇਤੀ ਵੱਲ ਆਏ, ਪਰ ਖੇਤੀ ਕੀਤੀ ਨਹੀਂ ਸੀ ਕਿਤੇ, ਕਨਵੈਂਟ ਸਕੂਲ 'ਚ ਪੜ੍ਹੇ ਸੀਗੇ, ਕੈਨੇਡਾ ਦਾ ਚਾਅ ਸੀਗਾ ਵੀ ਕੈਨੇਡਾ ਚੱਲੀਏ, ਬੈਂਡ ਵੀ ਲੈ ਲਏ, 2002 'ਚ 7 ਬੈਂਡ ਸੀਗੇ, ਵੀਜ਼ੇ ਵੀ ਲੱਗੇ ਸੀਗੇ, ਛੋਟਾ ਹੁਣ ਆਸਟ੍ਰੇਲੀਆ ਸਿਟੀਜ਼ਨ। ਤਾਂ ਉਦੋਂ ਉਹ ਚੀਜ਼ ਦਾ ਤਾਂ ਬਜ਼ੁਰਗਾਂ ਨੇ ਇਹੀ ਸਮਝਾਇਆ ਵੀ ਆਪਾਂ ਇੱਥੇ ਚੀਜ਼ 'ਤੇ ਲੋੜ 'ਤੇ ਆ। ਫਿਰ ਇਹਨੂੰ ਨਿੱਕੇ ਨਿੱਕੇ ਉਹਨਾਂ ਦੇ ਜਾਣ ਤੋਂ ਬਾਅਦ ਮਾਤਾ ਜੀ ਖੇਤੀ ਪਰਿਵਾਰ ਨਾਲ ਸੰਬੰਧਿਤ ਸੀਗੀ ਅਤੇ ਉਹ ਸ਼ੁਰੂ 'ਚ ਕਰਦੇ ਸੀ, ਤਾਂ ਉਹਨਾਂ ਨੇ ਨਾਲ ਸਹਿਯੋਗ ਦਿੱਤਾ ਅਤੇ ਇਸ ਹਿਸਾਬ ਨਾਲ ਫਿਰ ਧਰਮ ਪਤਨੀ ਨਾਲ ਇਸ ਚੀਜ਼ ਤੋਂ ਹੌਲੀ ਹੌਲੀ ਸਾਰੇ ਅਸੀਂ ਇਕੱਠੇ ਨਿੱਕੇ ਨਿੱਕੇ ਚੀਜ਼ਾਂ 'ਤੇ ਜ਼ਰੂਰਤਾਂ ਵੇਖੀਆਂ। ਪਹਿਲਾਂ ਤਾਂ ਸਾਰਾ ਪਿੰਡ ਕਵੇ ਵੀ ਯਾਰ ਇਹ ਖੇਤੀ ਕਰੇਗਾ, ਕਰਨੀ ਕੀ ਤੂੰ, ਕਿਉਂਕਿ ਚੰਗਾ ਭਲਾ ਬਿਜ਼ਨਸ ਸੀਗਾ, ਸੈੱਟ ਸੀਗਾ, ਹੋਰ ਕਿਸੇ ਕੰਮ 'ਚ ਕਰ ਤੂੰ, ਇਹ ਇੱਥੇ ਤਾਂ ਲੋਕ ਭੱਜ ਰਹੇ ਆ। ਅਤੇ ਮੈਂ ਕਿਹਾ ਯਾਰ ਵੀ ਇਹਦੀ ਤਾਂ ਲੋੜ ਤਿੰਨ ਟਾਈਮ ਆ, ਡਾਕਟਰ ਦੀ ਤਾਂ ਕਿਤੇ ਸਾਲ 'ਚ ਇੱਕ ਵਾਰੀ ਪੈਂਦੀ ਆ, ਦੋ ਵਾਰੀ ਪੈਂਦੀ, ਕਿਤੇ ਵਕੀਲ ਦੀ ਇੱਕ ਵਾਰੀ ਪੈਂਦੀ, ਦੋ ਵਾਰੀ ਪੈਂਦੀ, ਆਪਾਂ ਉਹਨਾਂ ਨੂੰ ਸਾਹਿਬ ਕਹਿੰਦੇ ਆ। ਅਤੇ ਜਿਹੜੇ ਕਿਸਾਨ ਦੀ ਲੋੜ ਤਾਂ ਸਵੇਰੇ, ਦੁਪਹਿਰੇ, ਸ਼ਾਮ ਨੂੰ ਆ, ਉਹ ਵੀ ਸਭ ਨੂੰ ਆ। ਜਿਹੜਾ ਕੋਈ DC ਬੈਠਾ ਹੋਊਗਾ ਉਹਨੂੰ ਵੀ ਇਹੀ ਤਿੰਨੇ ਚੀਜ਼ਾਂ ਚਾਹੀਦੀਆਂ। ਤਾਂ ਮਤਲਬ ਇਹ ਕਿੱਥੋਂ ਘਾਟੇ ਦਾ ਸੌਦਾ ਹੋ ਸਕਦਾ। ਤਾਂ ਸ਼ੁਰੂ 'ਚ ਟਕਨੀਕਾਂ ਵੇਖੀਆਂ, ਮਤਲਬ ਇਹਦੇ 'ਚ ਸੰਘਰਸ਼ ਕੀਤੇ, ਫੇਲ ਵੀ ਹੋਏ, ਫਿਰ ਨਾ ਕੀ ਆ, ਪਰ ਇਸ 'ਚ ਐਂ ਵਾ ਵੀ ਛੱਡਿਆ ਨਹੀਂ ਗਾ ਇਹ ਰਾਹ।
Organic ਹਰੇਕ ਕਹਿ ਦਿੰਦਾ ਵੀ Organic ਖੇਤੀ ਆ, ਕਿੱਥੋਂ ਪਤਾ ਲੱਗਦਾ? ਜ਼ਿਆਦਾਤਰ ਹੁਣ ਤੇਰੇ ਖੇਤੀ ਲੱਗੀ ਆ, ਘਾਹ ਵੀ ਉਵੇਂ ਖੜਾ, ਐਂ ਤਾਂ ਲੱਗਦਾ ਵਿੱਚੋਂ ਕੁਛ ਨਿਕਲਣਾ ਹੀ ਨਹੀਂ ਗਾ, ਸਾਰਾ ਘਾਹ ਹੀ ਦੀਂਦਾ ਆਸੇ ਪਾਸੇ।
ਹੁਣ ਤੁਸੀਂ ਐਗਜ਼ੈਕਟ 'ਚ ਵੀ ਉਹ ਉੱਥੇ ਦੇਖ ਲਓ ਤੁਸੀਂ, ਮਾੜਾ ਜਿਹਾ ਘੁਮਾ ਕੇ ਵਿਖਾਇਓ ਅਤੇ ਆਜੋ ਉੱਥੇ ਚੱਲਦੇ ਹਾਂ। ਅਤੇ ਅੱਜ ਮੈਨੂੰ ਪਿਆਜ਼ ਆ, ਆਪਾਂ ਨੂੰ ਵੇਖਣ ਨੂੰ ਲੱਗਦਾ ਕੁਛ ਨਹੀਂ, ਕੁਦਰਤੀ ਨਦੀਨ ਨੇ ਤੁਹਾਨੂੰ ਕੁਛ ਨਾ ਕੁਛ ਵਾਪਸ ਦੇ ਕੇ ਜਾਣਾ ਹੁੰਦਾ, ਇਹ ਨਹੀਂ ਗਾ ਵੀ ਨਦੀਨ ਇਕੱਲਾ ਇਹੀ ਆ। ਹੁਣ ਆਪਾਂ ਚੱਲਦੇ ਹਾਂ, ਆਹ ਤੁਹਾਨੂੰ ਲੱਗਦਾ ਕੋਈ ਲਸਣ ਲੁਸਣ ਹੋਊਗਾ? ਮਤਲਬ ਇੱਥੇ ਕੁਛ ਨਹੀਂ ਲੱਗਦਾ ਨਹੀਂ, ਪਰ ਐਗਜ਼ੈਕਟ ਦੇ ਵਿੱਚ ਹੁਣ ਮੈਂ ਤੁਹਾਨੂੰ ਲਸਣ ਤੁਸੀਂ ਕੋਈ ਪੱਟ ਲਓ ਤੇ ਤਕਰੀਬਨ ਕੈਮੀਕਲ ਤੋਂ ਵੀ ਵੱਡਾ ਹੋਊਗਾ। ਆਹ ਦੇਖੋ ਕਿਉਂ ਵੱਡਾ ਇਹ? ਇਹਦਾ ਕਾਰਨ ਆ ਇੱਕ ਵੀ ਇਹਦੇ ਉੱਤੇ ਪਰਾਲੀ 3 ਕਿੱਲਿਆਂ ਦੀ 1 ਕਿੱਲੇ 'ਚ ਪਾਈ ਆ। ਜਿਵੇਂ ਹੁਣ ਪਿੱਛੇ ਪਰਾਲੀ ਦਾ ਹਊਆ ਪੈਂਦਾ, ਪਰਾਲੀ ਦਾ ਕੀ ਸਮਾਧਾਨ ਆ, ਪਰਾਲੀ ਦਾ ਕੀ ਸਮਾਧਾਨ ਆ, ਜਿਹੜਾ ਪਰਾਲੀ ਦਾ ਸਮਾਧਾਨ ਆ ਤੁਹਾਡੇ ਸਾਹਮਣੇ ਪਿਆ ਜੀ। ਅਸੀਂ ਇਹ ਬੈੱਡ 'ਤੇ ਕਲਟੀਵੇਸ਼ਨ ਕਰਦੇ ਹਾਂ, ਇਹਦੇ ਵਿੱਚ ਗੰਨਾ ਲੱਗਿਆ ਹੋਇਆ। ਨਦੀਨ ਨੂੰ ਕੋਈ ਗੱਲ ਨਹੀਂ, ਇਹਦਾ ਆਪਦਾ ਟਾਈਮ ਆ, ਇਹਨੂੰ ਵਿੱਚੋਂ ਸਾਫ਼ ਹੋ ਜਾਊਗਾ। ਜਦੋਂ ਸ਼ੁਰੂ ਦੇ ਵਿੱਚ ਨਦੀਨ ਨਹੀਂ ਵਧਿਆ, ਹੁਣ ਜਾ ਕੇ ਜੇ ਕੋਈ ਵਧੂਗਾ ਤਾਂ ਇਹਨੂੰ ਕੰਟਰੋਲ ਕੀਤਾ ਜਾ ਸਕਦਾ, ਕਿਉਂਕਿ ਲਸਣ ਉੱਪਰ ਆ ਚੁੱਕਿਆ ਵਾ ਅਤੇ ਇਹਦੇ ਵਿੱਚ ਗੰਨਾ ਵਾ, ਪਲੱਸ ਜਦੋਂ ਇਹਦੇ 'ਤੇ 3 ਕਿੱਲਿਆਂ ਦੀ ਪਰਾਲੀ ਪਾਈ ਹੋਈ ਆ ਤੇ ਉਹਦੇ ਨਾਲ ਇਹਦਾ ਰੂਟ ਜ਼ੋਨ ਵੱਧ ਗਿਆ, ਪਾਣੀ ਨੂੰ ਗਿਣਤੀ ਦੇ 1 ਜਾਂ 2 ਲੱਗੇ ਆ, ਤਾਂ ਆਹ ਜਿਹੜਾ ਰੂਟ ਜ਼ੋਨ ਵੱਧ ਕੇ ਜਿਹੜਾ ਨਾ ਕੀ ਆ, ਤੁਸੀਂ ਇਹਦਾ ਸਾਈਜ਼ ਵੇਖੋ ਅਤੇ ਇਹਦੀ ਹਾਈਟ ਵੇਖੋ।
ਜਿਹੜਾ ਆਮ ਆਪਣੇ ਚੀਜ਼ ਤੇ ਆ 2-2 ਫੁੱਟ ਤੇ ਜਾ ਵੜਦਾ। ਤਾਂ ਇਹ ਸਾਨੂੰ ਮਤਲਬ ਪ੍ਰੋਡਕਸ਼ਨ ਪੂਰੀ ਦੇ ਰਿਹਾ ਵਾ, ਇਹ ਨਹੀਂ ਕੋਈ ਗੱਲ।
ਹੁਣ ਆਮ ਲਸਣ ਵੇਖੀਦਾ, ਨਿੱਕਾ ਨਿੱਕਾ ਲਸਣ ਹੁੰਦਾ ਤੇ ਲੋੜ ਤੋਂ ਵੱਧ ਯੂਰੀਆ ਸੁੱਟੀ ਜਾਂਦੇ, ਪਾਈ ਜਾਂਦੇ ਲੋਕ, ਤੇ ਇਹ ਇਕੱਲੀ ਪਰਾਲੀ ਨਾਲ ਇੰਨਾ।
ਹਾਂ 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 ਤੇ ਹਾਂ, ਕੱਲੀ ਪਰਾਲੀ ਨਾਲ, ਕਿਉਂਕਿ ਪਾਣੀ ਦੀ ਸੰਯੁਕਤ ਵਰਸ਼ਾ, ਮਤਲਬ ਜੇ ਆਪਾਂ ਕਹੀਏ ਨਾ ਵੀ ਜਿਹੜਾ ਭਗਵਾਨ ਸ਼ਬਦ ਆ, ਉਹ ਭ ਤੋਂ ਭੂਮੀ, ਗ ਤੋਂ ਗਗਨ, ਵ ਤੋਂ ਵਾਯੂ, ਅ ਤੋਂ ਅਗਨ, ਨ ਤੋਂ ਨੀਰ, ਇਹ ਚੀਜ਼ਾਂ ਤੋਂ ਬਣਿਆ ਹੋਇਆ ਵਾ। ਤਾਂ ਮਤਲਬ ਜੇ ਤੁਸੀਂ ਖੇਤੀ ਕਰਨੀ ਹੈ ਨਾ, ਤਾਂ ਇਹ ਪੰਜੇ ਜੇ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਵੀ ਮਤਲਬ ਪਾਣੀ ਕਿੰਨਾ ਕੁ ਚਾਹੀਦਾ, ਧੁੱਪ ਉਹਨੂੰ ਕਿੰਨੀ ਕੁ ਮਿਲ ਰਹੀ ਆ, ਤੇ ਮਤਲਬ ਉਹਦੀ ਸਪੇਸਿੰਗ ਕਿੰਨੀ ਆਪਸ 'ਚ। ਜਿੰਨੀ ਇਹਦੀ ਸਪੇਸ ਵੱਧ ਰੱਖੀ ਜਾਊਗੀ ਤੇ ਪਾਣੀ ਦੀ ਜਗ੍ਹਾ ਸਿੱਲ ਦਿੱਤੀ ਜਾਊਗੀ, ਤਾਂ ਉਹ ਚੀਜ਼ ਉਨੀ ਹੀ ਵਧੀਆ ਹੋ ਜਾਣੀ।
ਕਿੰਨੇ ਕਿੱਲਿਆਂ ਦੀ ਖੇਤੀ ਜਿਹੜੀ ਸ਼ੁਰੂ ਕੀਤੀ ਆ, ਕਿਹੜਾ ਕਿਹੜਾ ਪ੍ਰੋਡਕਟ ਆ ਹੁਣ ਆਪਣੇ ਖੇਤ 'ਚ ਤਿਆਰ ਕਰਦੇ?
ਅਸੀਂ ਤਕਰੀਬਨ ਜੀ ਅਚਾਰ ਜਿੰਨੇ ਵੀ ਚੀਜ਼, ਹੁਣ ਹਲਦੀ ਸੀ ਸਾਡੇ ਕੋਲੇ, ਤਾਂ ਅਸੀਂ ਡਰਾਈ ਪਾਊਡਰ ਹਲਦੀ ਦਾ, ਫਿਰ ਹਲਦੀ ਦਾ ਅਚਾਰ ਪਾ ਕੇ ਵੇਚ ਲਈਦਾ। ਮਿਰਚ ਆ, ਉਹਨੂੰ ਫਿਰ ਪਾਊਡਰ, ਉਹਦਾ ਅਚਾਰ, ਔਲੇ ਹੈਗੇ ਆ ਜਿਵੇਂ ਕੋਈ ਪਲਾਂਟਸ 'ਚ, ਤਾਂ ਉਹਦੇ ਅਚਾਰ ਆ ਜਾਂਦਾ ਵਾ। ਤੁਸੀਂ ਮਤਲਬ ਜੇ ਹੁਣ ਜਾਮਣਾ ਹੁੰਦੀਆਂ, ਉਹ ਆਪ ਖਾ ਲਈਦੀਆਂ ਜਾਂ ਜਿੰਨੇ ਕੁ ਐਕਸਟਰਾ ਸੇਲ ਤੇ ਫਿਰ ਉਹਦੇ ਸਿਰਕੇ 'ਤੇ ਕੰਮ ਕਰ ਲਈਦਾ। ਗੰਨਾ ਸਾਡੇ ਕੋਲੇ ਆਪਦਾ ਘਲਾੜਾ ਵਾ, ਤਾਂ ਉਹਦੇ ਵਿੱਚ ਗੁੜ ਸ਼ੱਕਰ ਹੋ ਗਈ ਆ। ਫਿਰ ਐਤਕੀ ਖੰਡ 'ਤੇ ਵੀ ਉਹਦੀ ਬਰਾਊਨ ਸ਼ੂਗਰ 'ਤੇ ਕੰਮ ਕਰ ਰਹੇ ਹਾਂ। ਫਿਰ ਗੁੜ ਦੀ ਮਿਠਾਈਆਂ ਜਿਹੜੀਆਂ ਸਾਰੀਆਂ ਤਰ੍ਹਾਂ ਦੀਆਂ, ਹਲਦੀ ਐਕਸਟਰਾ ਵਿੱਚ ਐਡ ਕਰਕੇ, ਗੁੜ ਐਡ ਕਰਕੇ ਉਹਦੀ ਮਿਠਾਈ, ਉਹਦਾ ਗੁੜ, ਇਹੋ ਜਿਹੀਆਂ ਬਹੁਤ ਚੀਜ਼ਾਂ ਹੈਗੀਆਂ। ਤੁਸੀਂ ਇੱਥੇ ਪੰਜਾਬ ਦੇ ਵਿੱਚ ਮਤਲਬ ਹੀ ਨਹੀਂ ਕੋਈ ਚੀਜ਼ ਰਹਿ ਸਕਦੀ। ਤੁਸੀਂ ਤੁਹਾਡਾ ਬ੍ਰੇਨ ਕੰਮ ਕਰਦਾ ਹੋਵੇ ਵੀ ਤੁਸੀਂ ਕਿਹੜੀ ਚੀਜ਼ ਨੂੰ ਯੂਟੀਲਾਈਜ਼ ਕਰ ਸਕਦੇ ਆ, ਤੇ ਤੁਹਾਨੂੰ ਮਾਰਕੀਟਿੰਗ ਕਰਨੀ, ਗਾਹਕ ਦੀ ਸੈਟਿਸਫੈਕਸ਼ਨ ਕਰਾਉਣੀ ਆਉਣੀ ਹੋਵੇ। ਗਾਹਕ ਦੀ ਸੈਟਿਸਫੈਕਸ਼ਨ ਉਦੋਂ ਹੋ ਸਕਦੀ ਹੈ ਵੀ ਜਦੋਂ ਤੁਸੀਂ ਸੱਚੇ ਹੋ, ਕਿਉਂਕਿ ਜਦੋਂ ਤੁਸੀਂ ਸੱਚੇ ਆ, ਤੁਹਾਨੂੰ ਪਰਮਾਤਮਾ ਸਾਥ ਦਿੰਦਾ। ਤੁਸੀਂ ਹੁਣ ਮੈਨੂੰ ਕੋਈ ਕਈ ਵਾਰ ਕਸਟਮਰ ਪੁੱਛਦੇ ਵੀ ਯਾਰ ਸਹੀ ਕਿਵੇਂ ਮੰਨੀਏ? ਮੈਂ ਕਿਹਾ ਤੁਸੀਂ ਖੇਤ ਆ ਕੇ ਮੰਨੋਗੇ, ਉਹ ਨਹੀਂ ਮੰਨਣਾ ਚਾਹੀਦਾ, ਖੇਤ ਆਓ। ਤਾਂ ਜਦੋਂ ਖੇਤ ਆਉਂਦੇ ਆ, ਆਲਾ ਦੁਆਲਾ ਵੇਖਦੇ ਆ, ਸਿਸਟਮ ਦੇਖਦੇ ਆ, ਸਾਰੀ ਚੀਜ਼ ਵੇਖਦੇ ਆ, ਫਿਰ ਉਹ ਚੀਜ਼ ਨਾਲ ਗਾਹਕ ਜੁੜੀ ਜਾਂਦੇ ਰਹਿੰਦੇ ਆ। ਉਹ ਇੱਕ ਜੁੜਦਾ, ਫਿਰ ਉਹਨਾਂ ਦੇ ਜਿਹੜੀ ਕੋਈ ਰਿਸ਼ਤੇਦਾਰੀਆਂ ਉਹ ਜੁੜਦੀਆਂ, ਐਂ ਕਰਕੇ ਇੱਕ ਕਾਰਵਾਂ ਬਣੀ ਜਾਂਦਾ।
ਮੈਡਮ, ਤੁਸੀਂ ਵੀ ਖੇਤ 'ਚ ਆਉਣੇ ਆ, ਟਰੈਕਟਰ ਚਲਾਉਂਦੇ ਵੀ ਦੇਖਿਆ, ਪਾਣੀ ਲਾਉਂਦੇ ਵੀ ਦੇਖਿਆ। ਆਮ ਜਿਹੜੀ ਲੇਡੀਜ਼ ਆ ਘਰੇ ਬਹਿ ਕੇ ਕੰਮ ਮਸਾਂ ਹੀ ਕਰਦੀਆਂ, ਕਿਉਂਕਿ ਟੀਵੀ ਹੁੰਦਾ ਜਾਂ ਫੋਨ ਹੁੰਦਾ ਲਾ ਕੇ ਬਹਿ ਜਾਣ। ਤੁਸੀਂ ਖੇਤ 'ਚ ਅੱਠੋਂ ਪਹਿਰ ਨਾਲ ਦੇਖਦੇ, ਘਲਾੜੇ ਤੇ ਵੀ ਗੰਨੇ ਪੀੜਦੇ ਦੇਖੀਦਾ, ਕਿਸ ਤਰ੍ਹਾਂ ਸਹਿਯੋਗ ਮਿਲਦਾ?
ਹਾਂਜੀ, ਐਕਚੁਅਲੀ ਇਹ ਕੰਮ ਪਹਿਲਾਂ ਤਾਂ ਜਿਵੇਂ ਮੈਂ ਵੀ ਸਟੱਡੀ ਨਾਲ ਬੀਟੈਕ MBA ਆ ਮੇਰੀ ਵੀ, ਤਾਂ ਪਹਿਲਾਂ ਤਾਂ ਬੈਕਗਰਾਊਂਡ ਸਟੱਡੀ ਵੱਲ ਰਿਹਾ, ਤਾਂ ਇੱਕਦਮ ਜਦੋਂ ਇਹ ਚੀਜ਼ਾਂ ਦਾ ਫਾਇਦੇ ਬਾਰੇ ਪਤਾ ਲੱਗਣ ਲੱਗਿਆ ਵੀ Organic ਪੈਦਾ ਕਰਕੇ ਆਪਣੀ ਸਿਹਤ ਦੇ ਨਾਲ ਕੀ ਅਸਰ ਹੁੰਦਾ ਇਹਦਾ ਅਤੇ ਜੋ ਆਪਾਂ ਕੈਮੀਕਲ ਖਾ ਰਹੇ ਹਾਂ ਉਹਦਾ ਕੀ ਅਸਰ ਆ, ਅਤੇ ਉਸ ਚੀਜ਼ਾਂ ਇਹ ਸਾਰਾ ਕੁਝ ਸਮਝ ਕੇ ਮਤਲਬ ਇਹ ਸੋਚ ਬਣੀ ਕਿ ਜੋ ਸਹੀ ਕੰਮ ਹੈ, ਆਪਾਂ ਨੂੰ ਉਹੀ ਕਰਨਾ ਚਾਹੀਦਾ। ਮਤਲਬ ਜੇ ਆਪਾਂ ਆਪਦਾ ਸਮਾਂ ਵੀ ਦੇ ਰਹੇ ਹਾਂ ਅਤੇ ਜੇ ਉਹ ਸਮਾਂ ਵੀ ਆਪਾਂ ਕਿਸੇ ਉਸ ਕੰਮ ਲਈ ਦੇ ਰਹੇ ਹਾਂ ਜਿਹਦਾ ਕੋਈ ਰਿਜ਼ਲਟ ਹੀ ਨਹੀਂ ਨਿਕਲ ਰਿਹਾ, ਤਾਂ ਉਸ ਚੀਜ਼ ਦਾ ਆਪਾਂ ਨੂੰ ਫਾਇਦਾ ਕੀ? ਜਿੱਦਾਂ ਹੁਣ ਕਾਰਪੋਰੇਟ ਸਮਾਜ ਆ ਜਿਹੜਾ, ਉਹ ਚਾਹੁੰਦਾ ਹੈ ਕਿ ਆਪਾਂ ਖੇਤੀ 'ਚੋਂ ਬਾਹਰ ਆਈਏ। ਉਹਨੇ ਤੁਹਾਨੂੰ ਜਿੱਦਾਂ ਕਨਵੈਂਟ ਸਕੂਲ ਦੀ ਗੱਲ ਕਰੀਏ, ਅੱਜ ਹਰ ਇੱਕ ਬੱਚੇ ਦੇ ਦਿਮਾਗ 'ਚ ਹੈ ਕਿ ਖੇਤ ਹੈ, ਮਿੱਟੀ ਹੈ, ਪਸ਼ੂ ਹੈ, ਗੋਹਾ ਹੈ, ਅਸੀਂ ਇਹਨਾਂ ਸਭ ਚੀਜ਼ਾਂ 'ਚ ਨਹੀਂ ਪੈਣਾ, ਸਾਨੂੰ ਵਾਈਟ ਕਾਲਰ ਜੋਬ ਚਾਹੀਦੀ ਆ। ਹਰ ਇੱਕ ਜੋਬ ਮਗਰ ਭੱਜਦਾ, ਪੰਜਾਬ ਛੱਡਦਾ, ਸਭ ਬਾਹਰ ਜਾਂਦੇ ਆ, ਬਾਹਰ ਚਾਹੇ ਕਿਸੇ ਮਰਜ਼ੀ ਲੈਵਲ ਦਾ ਕੰਮ ਕਰਨ ਲਈ ਤਿਆਰ ਹੋ ਜਾਣ, ਪਰ ਨਹੀਂ, ਪੰਜਾਬ 'ਚ ਕੰਮ ਨਹੀਂ ਕਰਨਾ ਅਸੀਂ, ਪੰਜਾਬ 'ਚ ਪਸ਼ੂ ਨਹੀਂ ਪਾਲਣੇ, ਪੰਜਾਬ 'ਚ ਮਿੱਟੀ 'ਚ ਨਹੀਂ ਰਲਣਾ, ਇਹ ਕਿ ਮਿੱਟੀ ਨਾਲ ਮਿੱਟੀ ਹੋਣਾ, ਇਹ ਕੰਮ ਨੂੰ ਮਤਲਬ ਸਾਡੇ ਸਮਾਜ ਨੇ, ਕਾਰਪੋਰੇਟ ਸਮਾਜ ਨੇ ਇੰਨਾ ਨੀਚੇ ਗਿਰਾਤਾ ਕਿ ਹਰ ਇੱਕ ਦੇ ਦਿਮਾਗ 'ਚ ਇਹ ਚੀਜ਼ ਆ ਗਈ ਕਿ ਨਹੀਂ, ਇਹ ਬਹੁਤ ਲੋ ਲੈਵਲ ਦਾ ਕੰਮ ਆ। ਪਰ ਅਸਲ 'ਚ ਇਹ ਦੇਖੋ, ਜਿਹੜੀ ਚੀਜ਼ ਸਾਨੂੰ ਪੈਦਾ ਕਰਕੇ ਜਿੱਥੋਂ ਸਾਨੂੰ ਚੀਜ਼ ਉਪਜ ਹੋਣੀ ਆ, ਜੇ ਉਹ ਆਪਾਂ ਉਸ ਕੰਮ ਨੂੰ ਸਭ ਤੋਂ ਲੋਐਸਟ ਲੈਵਲ ਦਾ ਕੰਮ ਕਹਿ ਰਹੇ ਹਾਂ, ਤਾਂ ਫਿਰ ਹਾਈ ਲੈਵਲ ਦਾ ਕੰਮ ਇਦੋਂ ਕੀ ਹੋ ਸਕਦਾ? ਜਿਹੜੀ ਚੀਜ਼ ਆਪਾਂ ਪੇਟ 'ਚ ਪਾਉਣੀ ਆ, ਜੇ ਆਪਾਂ ਉਹ ਪੈਦਾ ਕਰਨ ਨੂੰ ਹੀ ਆਪਣਾ ਦਿਮਾਗ ਇਹ ਕਹਿ ਰਿਹਾ ਕਿ ਨਹੀਂ, ਇਹ ਵਧੀਆ ਕੰਮ ਨਹੀਂ ਆ। ਸੋ ਮੈਨੂੰ ਤਾਂ ਆਪਣੇ ਜੀਵਨ 'ਚ ਸਭ ਤੋਂ ਵਧੀਆ ਕੰਮ ਹੀ ਇਹ ਲੱਗਿਆ ਵੀ ਜੋ ਤੁਸੀਂ ਪੈਦਾ ਕਰ ਰਹੇ ਆ ਉਹ ਕਿਸੇ ਦੇ ਕਾਬਿਲ ਹੋਵੇ, ਇਨਸਾਨ ਉਹਨੂੰ ਬਿਨਾਂ ਸੋਚੇ ਸਮਝੇ ਇੱਕ ਭਰੋਸੇ ਦੇ ਨਾਲ ਖਾ ਸਕੇ ਕਿ ਇਹ ਮੇਰੀ ਸਿਹਤ ਨਾਲ ਕੋਈ ਖਿਲਵਾੜ ਨਹੀਂ ਕਰ ਰਿਹਾ। ਤਾਂ ਮੈਨੂੰ ਲੱਗਦਾ ਕਿ ਇਹ ਮੈਂ ਆਪਦਾ ਸਮਾਂ ਸਹੀ ਉਪਯੋਗ ਕਰ ਰਹੀ ਹਾਂ, ਜੋ ਮੈਨੂੰ ਸਵਾਸ ਪਰਮਾਤਮਾ ਨੇ ਦਿੱਤੇ ਉਹ ਸਹੀ ਪਾਸੇ ਲਾ ਰਹੀ ਹਾਂ ਕਿ ਹਾਂ, ਇਹ ਕਿਸੇ ਦਾ ਫਾਇਦਾ।
ਜਦੋਂ ਵਿਆਹੇ ਆਏ ਸੀ ਉਦੋਂ ਤਾਂ ਐਂ ਲੱਗਦਾ ਸੀਗਾ ਕਿ ਬਿਜ਼ਨਸ ਵਾਲੇ ਮੁੰਡੇ ਨਾਲ ਵਿਆਹ ਕਰਾਇਆ, ਵਧੀਆ ਕਾਰੋਬਾਰ ਆ, ਵੀ ਏਸੀਆਂ ਦੇ ਥੱਲੇ ਰਵਾਂਗੇ, ਪਰ ਹੁਣ ਖੇਤਾਂ 'ਚ ਜਿਹੜਾ ਆਪਦੇ ਆਪ ਨੂੰ ਢਾਲਿਆ।
ਹਾਂਜੀ, ਇੱਕ ਵਾਰ ਤਾਂ ਮਤਲਬ ਸ਼ੁਰੂ 'ਚ ਤਾਂ ਬਹੁਤ ਔਖਾ ਸੀਗਾ ਇਹ, ਮਤਲਬ ਟੋਟਲੀ ਚੇਂਜ, ਉੱਧਰੋਂ ਜਿੱਦਾਂ ਦਾ ਆਪਣਾ ਦਿਮਾਗ ਬਣਿਆ ਹੁੰਦਾ ਕਿ ਨਹੀਂ, ਇੱਦਾਂ ਦੇ ਸਭ ਇਨਵਾਇਰਮੈਂਟ 'ਚ ਰਹਿ ਕੇ ਆਪਾਂ ਉੱਦਾਂ ਹੀ ਵੱਡੇ ਹੋਏ ਹੁੰਦੇ ਹਾਂ। ਚਾਹੇ ਮੇਰਾ ਫੈਮਿਲੀ ਬੈਕਗਰਾਊਂਡ ਜੋ ਪੇਕਿਆਂ ਦਾ ਸੀਗਾ ਉਹ ਵੀ ਖੇਤੀਬਾੜੀ ਰਿਲੇਟਡ ਹੈ, ਪਰ ਫਿਰ ਵੀ ਮੈਂ ਕਦੇ ਪਹਿਲਾਂ ਕੰਮ ਨਹੀਂ ਕੀਤਾ, ਇੱਥੇ ਆ ਕੇ ਹੀ ਕੰਮ ਸ਼ੁਰੂ ਕੀਤਾ ਅਤੇ ਉਹ ਕੰਮ ਵੀ ਇੰਨਾ ਹਾਈ ਲੈਵਲ ਦਾ ਮਤਲਬ ਇਸ ਤਰ੍ਹਾਂ ਦਾ ਸ਼ੁਰੂ ਕਰ ਲਿਆ ਕਿ ਜਿਹਦੇ 'ਚ ਤੁਹਾਨੂੰ ਤੁਹਾਡਾ ਹਮੇਸ਼ਾ ਹੀ ਰਹਿਣਾ ਜ਼ਰੂਰੀ ਆ। ਇਹ ਨਹੀਂ ਹੈਗਾ ਇੱਥੇ ਕਿ ਅਸੀਂ ਜਿਵੇਂ ਝੋਨੇ ਕਣਕ ਵਾਂਗੂ ਲਾ ਤਾ, ਇੱਕ ਵਾਰ ਲਾ ਤਾ, ਬਸ ਉਹ ਤੋਂ ਬਾਅਦ 3-4 ਮਹੀਨੇ ਬਾਅਦ ਦੇਖਾਂਗੇ, ਇਕੱਲਾ ਪਾਣੀ ਛੱਡਣ ਆਵਾਂਗੇ, ਮੋਟਰਸਾਈਕਲ 'ਤੇ ਆ ਕੇ ਚੱਲ ਜਾਂਗੇ, ਇੱਦਾਂ ਕੁਛ ਨਹੀਂ ਹੈਗਾ। ਸਾਨੂੰ ਇੱਥੇ ਬਹੁਤ ਛੋਟੇ ਛੋਟੇ ਲੈਵਲ ਦੇ ਕੰਮ ਦੇਖਣੇ ਪੈਂਦੇ ਆ, ਤਕਰੀਬਨ ਰੋਜ਼ ਵਾਂਗੂ ਹੀ ਸਾਨੂੰ 7-8 ਘੰਟੇ ਖੇਤ ਦੇਣੇ ਪੈਂਦੇ।
ਬੱਚੇ ਵੀ ਨਾਲ ਵੇਖੀ ਦਾ, ਦਰਖਤ ਬਹੁਤ ਲਾਏ ਦੇਖੇ, ਵੱਡੇ ਵੱਡੇ ਦਰਖਤ। ਆਮ ਜੱਟ ਦੇ ਖੇਤ 'ਚ ਦਰਖਤ ਉਹਦੇ ਕਹਿ ਜਾਂਦਾ ਸਾਡੀ ਫਸਲ ਥੱਲਿਓਂ ਖਰਾਬ ਹੋ ਜਾਂਦੀ ਆ, ਵੀ ਫਸਲ ਨਹੀਂ ਹੁੰਦੀ ਦਰਖਤਾਂ ਤੇ, ਉਹ ਨਾਲ ਦੀ ਨਾਲ ਪੱਟ ਕੇ ਨਵਾਂ ਦਰਖਤ ਲਾਉਣ ਦੀ ਕਰਦੇ, ਉਹਨੂੰ ਵੇਚ ਦਿੰਦੇ ਆ। ਤੁਸੀਂ ਕਿਹਾ ਵੀ ਅਸੀਂ ਦਰਖਤ ਹਰ ਸਾਲ ਵਧਾਈ ਜਾਂਦੇ ਆ, ਤੇ ਤੁਹਾਡਾ ਨਹੀਂ ਨੁਕਸਾਨ ਹੁੰਦਾ?
ਹਾਂਜੀ, ਇਹ ਅਸੀਂ ਇਹਨੂੰ ਜੇ ਆਪਾਂ ਤੁਸੀਂ ਮਤਲਬ ਪੈਸਿਆਂ ਦੇ ਪੁਆਇੰਟ ਆਫ View ਤੋਂ ਲੈ ਕੇ ਚੱਲੀਏ, ਬਿਜ਼ਨਸ ਪੁਆਇੰਟ ਆਫ View, ਤਾਂ ਹਰ ਇੱਕ ਦਰਖਤ ਸਾਨੂੰ 8-10 ਸਾਲ ਬਾਅਦ ਉਹਦੀ ਜਦੋਂ ਉਹ ਸੁੱਕਦਾ ਪ੍ਰੋਪਰ ਤੌਰ 'ਤੇ ਆਪਦਾ ਜੀਵਨ ਮਤਲਬ ਨਿਰਮਾਣ ਪੂਰਾ ਕਰਕੇ ਜਦੋਂ ਉਹਦੀ ਸੁੱਕਣ ਦੀ ਉਮਰ ਆਉਂਦੀ ਹੈ, ਤਾਂ ਉਸ ਤੋਂ ਬਾਅਦ ਉਹਦੀ ਲੱਕੜ ਵੀ ਬਚਦੀ ਆ। ਅੱਜ ਤੁਸੀਂ ਕਿਸੇ ਵਧੀਆ ਦਰਖਤ ਦੀ, ਸਾਗਵਾਨ ਦੀ ਦੇਖ ਲਓ, ਟਾਹਲੀ ਦੀ ਲੱਕੜ ਦੀ ਗੱਲ ਕਰ ਲਓ, ਤਾਂ ਸਭ ਬਹੁਤ ਮਹਿੰਗੀਆਂ ਵਾ। ਅਤੇ ਜੇ ਆਪਾਂ ਸੋਚੀਏ ਕਿ ਅਸੀਂ ਨਹੀਂ ਲਾਉਣਾ ਤਾਂ ਕਿਸੇ ਨੇ ਵੀ ਨਹੀਂ ਲਾਉਣਾ, ਤਾਂ ਐਟਲੀਸਟ ਇਹ ਲਾਊਗਾ ਕੌਣ ਅਤੇ ਕਰੂਗਾ ਕੌਣ ਅਤੇ ਪੈਦਾ ਕਿੱਥੋਂ ਹੋਊਗਾ ਸਾਰਾ ਕੁਛ।
ਸੋ ਇਸ ਚੀਜ਼ ਵੱਲ ਨੂੰ ਗੌਰ ਜ਼ਰੂਰ, ਅੱਜ ਦਾ ਸਮਾਂ ਹੈ ਕਿ ਆਪਾਂ ਨੂੰ ਇਹ ਗੌਰ ਇਹਨਾਂ ਚੀਜ਼ਾਂ ਵੱਲ ਜ਼ਰੂਰ ਫਰਮਾਉਣਾ ਚਾਹੀਦਾ, ਨਹੀਂ ਤਾਂ ਆਪਾਂ ਆਪਣੇ ਬੱਚਿਆਂ ਲਈ ਇੱਕ ਕਾਗਜ਼ ਦੇ ਨੋਟ ਹੀ ਦੇ ਕੇ ਜਾਵਾਂਗੇ ਜਿਹਦਾ ਕੋਈ ਫਾਇਦਾ ਨਹੀਂ। ਜਦੋਂ ਸਾਡੇ ਕੋਲ ਚੰਗੀ ਜਿਉਣ ਵਾਸਤੇ ਚੰਗੀ ਹਵਾ ਨਹੀਂ ਹੋਊਗੀ, ਦਰੱਖਤਾਂ ਤੋਂ ਬਿਨਾਂ ਉਹ ਪੋਸੀਬਲ ਹੀ ਨਹੀਂ ਹੈ। ਸਾਡਾ ਇਨਵਾਇਰਮੈਂਟ ਕਿੰਨਾ ਚੇਂਜ ਹੋ ਰਿਹਾ, ਬੇਮੌਸਮੀ ਬਰਸਾਤ ਹੋ ਰਹੀ ਹੈ, ਤਾਂ ਤੁਸੀਂ ਚਾਹੇ ਜਿੰਨੀਆਂ ਮਰਜ਼ੀ ਖਾਦਾਂ ਪਾ ਪਾ ਫਸਲਾਂ ਵੱਡੀਆਂ ਕਰ ਲਓ, ਜਦੋਂ ਉਹਦਾ ਪੱਕਣ ਦਾ ਮੌਸਮ ਆਉਂਦਾ ਤਾਂ ਬੇਮੌਸਮੀਆਂ ਚੀਜ਼ਾਂ ਉਹ ਖਰਾਬ ਕਰ ਦਿੰਦੀਆਂ। ਸੋ ਇਹਨਾਂ ਚੀਜ਼ਾਂ ਦੇ ਲਈ ਦਰੱਖਤ ਬਹੁਤ ਸਹਾਇਕ ਹੈ, ਸਾਡੀਆਂ ਫਸਲਾਂ ਲਈ ਬਹੁਤ ਜ਼ਰੂਰੀ ਹੈ ਦਰੱਖਤ।
ਹਰ ਫਸਲ ਆ ਜਿਹੜੀ ਆਪਣੇ ਖੇਤ ਦੇ ਵਿੱਚ ਹੀ ਉਹ ਪੈਦਾ ਕਰਦੇ ਨੇ। ਲਸਣ ਆ, ਹਲਦੀ ਆ, ਜੇਕਰ ਕਮਾਦ ਕੀਤਾ ਜਾਵੇ, ਕਮਾਦ ਤੋਂ ਗੁੜ ਤਿਆਰ ਕਰਦੇ, ਸ਼ੱਕਰ ਪੈਦਾ ਕਰਦੇ, ਹਰ ਜਿਹੜੀ ਚੀਜ਼ ਆ ਉਹ ਆਪਣੇ ਖੇਤ 'ਚ ਤਿਆਰ ਕਰਦੇ ਤੇ ਜਿਹੜਾ ਮੰਡੀਕਰਨ ਵੀ ਆ ਉਹ ਆਪਣੇ ਲੈਵਲ ਤੇ ਕਰਦੇ ਆ। ਵਧੀਆ ਉਹਨਾਂ ਦਾ ਜਿਹੜਾ ਬਿਜ਼ਨਸ ਆ ਅੱਜ ਚੱਲ ਰਿਹਾ ਤੇ ਨੌਜਵਾਨਾਂ ਨੂੰ ਵੀ ਇਹੀ ਅਪੀਲ ਕਰ ਰਹੇ ਆ, ਬੇਸ਼ੱਕ ਵਿਦੇਸ਼ਾਂ 'ਚ ਜਾਂਦੇ ਆ ਪਰ ਇੱਥੇ ਆ ਕੇ ਜ਼ਰੂਰ ਰਹੋ, ਇੱਥੇ ਆ ਕੇ ਆਪਦੀ ਖੇਤੀ ਨੂੰ ਸੰਭਾਲੋ ਤਾਂ ਜੋ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਆ ਵਧੀਆ ਹੋ ਸਕੇ। ਕੈਮਰਾਮੈਨ ਨਸਾਰ ਦੇ ਨਾਲ ਸਰਜ ਸਿੰਘ ਰੌਲੀ, PTC news Moga.